ਸਾਈਟ ਤੇ ਵੀ ਜਾ ਕੇ ਦੇਖ ਸਕਦੇ ਹੋ ਵੀ ਪਲੱਸ 2 ਵਾਲਾ ਬੱਚਾ 5.5 ਬੈਂਡ ਦੇ ਨਾਲ ਅਪਲਾਈ ਕਰਕੇ ਵੀਜ਼ਾ ਲੈ ਸਕਦਾ ਹੈ। ਤੁਸੀਂ ਕਾਲਜਾਂ, ਅੱਛਾ, ਮੈਂ ਇੱਕ ਗੱਲ ਹੋਰ ਇੱਥੇ ਦੱਸ ਦਿੰਦਾ ਵੀ ਲੋਕ ਰੌਲਾ ਪਾਉਂਦੇ ਆ ਜੀ ਵੀ 2000 ਤੁਸੀਂ ਰੀਸੈਂਟਲੀ ਪਾਸ ਆਊਟ ਹੋਵੋ, ਸਿਰਫ ਯੂਨੀਵਰਸਿਟੀਆਂ ਦੇ ਵੀਜ਼ੇ ਲੱਗਦੇ ਆ। ਸਾਡੇ ਕੋਲ ਇੱਕ ਬੱਚਾ ਆਇਆ, ਉਹਦਾ ਯੂਨੀਵਰਸਿਟੀ ਦਾ ਵੀਜ਼ਾ ਰਿਜੈਕਟ ਸੀ, ਅਸੀਂ ਉਹਨੂੰ ਕਾਲਜ ਦਾ ਵੀਜ਼ਾ ਲੈ ਕੇ ਦਿੱਤਾ। ਦੇਖੋ, ਵੀਜ਼ਾ ਨਾ ਯੂਨੀਵਰਸਿਟੀ ਨਾਲ ਲੱਗਦਾ, ਨਾ ਕਾਲਜ ਨਾਲ ਲੱਗਦਾ। ਵੀਜ਼ਾ ਲੱਗਦਾ ਕੌਣ ਤੁਹਾਡੀ ਫਾਈਲ ਲਾ ਰਿਹਾ, ਕਿਹਨੂੰ ਕੀ ਐਕਸਪੀਰੀਅੰਸ ਹੈ। ਦੇਖੋ, ਹੁਣ ਕਈ Australia ਦਾ ਪੈਕੇਜ ਪਹਿਲਾਂ ਬਹੁਤ ਚੱਲਦਾ ਸੀ, ਹੁਣ ਬੰਦ ਹੋ ਗਿਆ। ਕਿਉਂ? ਕਿਉਂਕਿ ਪੈਕੇਜ ਜਦੋਂ ਤੁਸੀਂ ਕਿਸੇ ਨਾਲ ਕਰਦੇ ਹੋ, ਜੇ ਤੁਸੀਂ ਉਹਨਾਂ ਨੂੰ 1 ਰੁਪਿਆ ਵੀ ਨਹੀਂ ਦਿੰਦੇ, ਉਹਨਾਂ ਨੇ ਤੁਹਾਡੇ ਲਈ ਕੁਝ ਨਹੀਂ ਕਰਨਾ, ਇਹ ਸੱਚਾਈ ਹੈ। ਜਦੋਂ ਬੱਚਾ ਆਇਆ, ਨਾ ਉਹਦੇ ਫੰਡ ਕੀਤੇ ਹੋਏ ਸੀ, ਨਾ ਉਹਦਾ ਜਿਹੜਾ ਗੈਪ ਸੀ ਉਹ ਫਿਲ ਕੀਤਾ ਹੋਇਆ ਸੀ, ਨਾ ਉਹਦਾ ਸੀਏ ਰਿਪੋਰਟ ਲੱਗੀ ਹੋਈ ਸੀ, ਸੋਰਸ ਆਫ ਇਨਕਮ ਨਹੀਂ ਲਾਇਆ। ਇੱਕ ਗੱਲ ਯਾਦ ਰੱਖਿਓ, ਜਦੋਂ ਤੁਸੀਂ Australia ਦਾ ਵੀਜ਼ਾ ਅਪਲਾਈ ਕਰਦੇ ਹੋ, ਤੁਹਾਡੇ ਵੱਲੋਂ 5.5 ਬੈਂਡ ਚਾਹੀਦੇ, ਪਲੱਸ 2 ਪਾਸ ਚਾਹੀਦੇ ਹੋ। ਜੇ ਗੈਪ ਹੈ, ਉਹ ਗੈਪ ਦੇ ਵਿੱਚ ਤੁਸੀਂ ਕੀ ਕੀਤਾ ਉਹ ਜ਼ਰੂਰ ਦੱਸਣਾ ਹੈ। ਸਾਡਾ ਪਲੱਸ ਪੁਆਇੰਟ ਕੀ ਹੈ ਜਿਹੜਾ ਅਸੀਂ ਕੰਮ ਕਰਦੇ ਹਾਂ? ਦੇਖੋ, ਇਮੀਗ੍ਰੇਸ਼ਨ ਲਾਇਰ ਦੇ ਥਰੂ ਫਾਈਲ ਲੱਗਦੀ ਹੈ, ਪ੍ਰੋਪਰ ਵੇ ਨਾਲ ਤੁਸੀਂ ਫੰਡ ਕਰਨੇ ਹੈ, ਪ੍ਰੋਪਰ ਵੇ ਨਾਲ ਸੋਰਸ ਆਫ ਇਨਕਮ ਦੇਣਾ ਹੈ, ਪ੍ਰੋਪਰ ਵੇ ਨਾਲ ਸੀਏ ਰਿਪੋਰਟ ਬਣਾਉਣੀ ਹੈ, ਪ੍ਰੋਪਰ ਵੇ ਨਾਲ ਇਮੀਗ੍ਰੇਸ਼ਨ ਲਾਇਰ ਹੈ ਜਿਹੜਾ ਉਹ ਐਸਓਪੀ ਬਣਾਉਂਦਾ ਹੈ। ਠੀਕ ਹੈ ਜੀ, ਉਹਦੇ ਥਰੂ ਹੀ ਫਾਈਲ ਲੱਗਦੀ ਹੈ। ਈ ਵੀਜ਼ਾ ਸਾਈਟ ਤੇ ਵੀ ਜਾ ਕੇ ਦੇਖ ਸਕਦੇ ਹੋ ਵੀ ਪਲੱਸ 2 ਵਾਲਾ ਬੱਚਾ 5.5 ਬੈਂਡ ਦੇ ਨਾਲ ਅਪਲਾਈ ਕਰਕੇ ਵੀਜ਼ਾ ਲੈ ਸਕਦਾ ਹੈ। ਤੁਸੀਂ ਕਾਲਜਾਂ, ਅੱਛਾ, ਮੈਂ ਇੱਕ ਗੱਲ ਹੋਰ ਇੱਥੇ ਦੱਸ ਦਿੰਦਾ ਵੀ ਲੋਕ ਰੌਲਾ ਪਾਉਂਦੇ ਆ ਜੀ ਵੀ 2000 ਤੁਸੀਂ ਰੀਸੈਂਟਲੀ ਪਾਸ ਆਊਟ ਹੋਵੋ, ਸਿਰਫ ਯੂਨੀਵਰਸਿਟੀਆਂ ਦੇ ਵੀਜ਼ੇ ਲੱਗਦੇ ਆ। ਸਾਡੇ ਕੋਲ ਇੱਕ ਬੱਚਾ ਆਇਆ, ਉਹਦਾ ਯੂਨੀਵਰਸਿਟੀ ਦਾ ਵੀਜ਼ਾ ਰਿਜੈਕਟ ਸੀ, ਅਸੀਂ ਉਹਨੂੰ ਕਾਲਜ ਦਾ ਵੀਜ਼ਾ ਲੈ ਕੇ ਦਿੱਤਾ। ਦੇਖੋ, ਵੀਜ਼ਾ ਨਾ ਯੂਨੀਵਰਸਿਟੀ ਨਾਲ ਲੱਗਦਾ, ਨਾ ਕਾਲਜ ਨਾਲ ਲੱਗਦਾ। ਵੀਜ਼ਾ ਲੱਗਦਾ ਕੌਣ ਤੁਹਾਡੀ ਫਾਈਲ ਲਾ ਰਿਹਾ, ਕਿਹਨੂੰ ਕੀ ਐਕਸਪੀਰੀਅੰਸ ਹੈ। ਦੇਖੋ, ਹੁਣ ਕਈ Australia ਦਾ ਪੈਕੇਜ ਪਹਿਲਾਂ ਬਹੁਤ ਚੱਲਦਾ ਸੀ, ਹੁਣ ਬੰਦ ਹੋ ਗਿਆ। ਕਿਉਂ? ਕਿਉਂਕਿ ਪੈਕੇਜ ਜਦੋਂ ਤੁਸੀਂ ਕਿਸੇ ਨਾਲ ਕਰਦੇ ਹੋ, ਜੇ ਤੁਸੀਂ ਉਹਨਾਂ ਨੂੰ 1 ਰੁਪਿਆ ਵੀ ਨਹੀਂ ਦਿੰਦੇ, ਉਹਨਾਂ ਨੇ ਤੁਹਾਡੇ ਲਈ ਕੁਝ ਨਹੀਂ ਕਰਨਾ, ਇਹ ਸੱਚਾਈ ਹੈ। ਜਦੋਂ ਬੱਚਾ ਆਇਆ, ਨਾ ਉਹਦੇ ਫੰਡ ਕੀਤੇ ਹੋਏ ਸੀ, ਨਾ ਉਹਦਾ ਜਿਹੜਾ ਗੈਪ ਸੀ ਉਹ ਫਿਲ ਕੀਤਾ ਹੋਇਆ ਸੀ, ਨਾ ਉਹਦਾ ਸੀਏ ਰਿਪੋਰਟ ਲੱਗੀ ਹੋਈ ਸੀ, ਸੋਰਸ ਆਫ ਇਨਕਮ ਨਹੀਂ ਲਾਇਆ। ਇੱਕ ਗੱਲ ਯਾਦ ਰੱਖਿਓ, ਜਦੋਂ ਤੁਸੀਂ Australia ਦਾ ਵੀਜ਼ਾ ਅਪਲਾਈ ਕਰਦੇ ਹੋ, ਤੁਹਾਡੇ ਵੱਲੋਂ 5.5 ਬੈਂਡ ਚਾਹੀਦੇ, ਪਲੱਸ 2 ਪਾਸ ਚਾਹੀਦੇ ਹੋ। ਜੇ ਗੈਪ ਹੈ, ਉਹ ਗੈਪ ਦੇ ਵਿੱਚ ਤੁਸੀਂ ਕੀ ਕੀਤਾ ਉਹ ਜ਼ਰੂਰ ਦੱਸਣਾ ਹੈ। ਸਾਡਾ ਪਲੱਸ ਪੁਆਇੰਟ ਕੀ ਹੈ ਜਿਹੜਾ ਅਸੀਂ ਕੰਮ ਕਰਦੇ ਹਾਂ? ਦੇਖੋ, ਇਮੀਗ੍ਰੇਸ਼ਨ ਲਾਇਰ ਦੇ ਥਰੂ ਫਾਈਲ ਲੱਗਦੀ ਹੈ, ਪ੍ਰੋਪਰ ਵੇ ਨਾਲ ਤੁਸੀਂ ਫੰਡ ਕਰਨੇ ਹੈ, ਪ੍ਰੋਪਰ ਵੇ ਨਾਲ ਸੋਰਸ ਆਫ ਇਨਕਮ ਦੇਣਾ ਹੈ, ਪ੍ਰੋਪਰ ਵੇ ਨਾਲ ਸੀਏ ਰਿਪੋਰਟ ਬਣਾਉਣੀ ਹੈ, ਪ੍ਰੋਪਰ ਵੇ ਨਾਲ ਇਮੀਗ੍ਰੇਸ਼ਨ ਲਾਇਰ ਹੈ ਜਿਹੜਾ ਉਹ ਐਸਓਪੀ ਬਣਾਉਂਦਾ ਹੈ। ਠੀਕ ਹੈ ਜੀ, ਉਹਦੇ ਥਰੂ ਹੀ ਫਾਈਲ ਲੱਗਦੀ ਹੈ, ਈ ਵੀਜ਼ਾ ਅਪਲਾਈ ਕੀਤਾ ਜਾਂਦਾ ਹੈ।